ਅਸੀਂ ਪੀਣ ਵਾਲੇ ਪਾਣੀ ਦੀ ਸਮੱਸਿਆ ਤੋਂ ਛੁਟਕਾਰਾ ਪਾ ਲਵਾਂਗੇ।
ਬੇਟੀ ਦਾ ਵਿਆਹ ਰੱਖਿਆ ਤੇ ਰਾਸ਼ਨ ਨੂੰ ਸਾਨੂੰ ਮਾਲਪੁਰ ਕਿਹਾ ਵੀ ਤੁਹਾਨੂੰ ਰਾਸ਼ਨ ਮਿਲੂਗਾ, ਉਹ ਵੀ ਬੰਦ ਕਰਾਤਾ। ਅਸੀਂ ਗਰੀਬ ਹਾਂ ਸਰ ਜੀ, ਸਾਡੀ ਕੋਈ ਫਰਿਆਦ ਨਹੀਂ ਸੁਣਦਾ, ਸਾਡੀ ਕੋਈ ਸੁਣਵਾਈ ਨਹੀਂ ਕਰਦਾ।
ਬਾਲਿਆਂ ਦੇ ਫਾਰਮ ਭਰੇ, ਉਹਨਾਂ ਦੇ ਵੀ ਨਹੀਂ ਪੈਸੇ ਮਿਲੇ, ਤਾਂ ਅਸੀਂ ਉਹ ਟੀਨਾਂ ਦੇ ਫਾਰਮ ਭਰੇ, ਸਾਨੂੰ ਉਹਨਾਂ ਦੇ ਵੀ ਨਹੀਂ ਮਿਲੇ।
ਛੱਤ ਅੱਗੇ ਇੱਕ ਵਾਰੀ ਤਾਂ ਡਿੱਗੇ ਪਏ ਜੀ, ਚਾਰ ਬੰਦੇ ਨਾਲ ਅਸੀਂ ਸਾਰੀ ਰਾਤ ਬਹਿ ਕੇ ਕੱਟੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਪਿੰਡ ਦੇ ਵਿਕਾਸ ਪ੍ਰਤੀ ਗੱਲਾਂ ਕਰਦੇ ਹੋਏ ਅੱਜ ਪਹੁੰਚੇ ਹਾਂ ਪਿੰਡ ਢੱਕੋਂ 'ਚ ਤੇ ਪਿੰਡ ਦੇ ਵਾਸੀ ਸਾਡੇ ਨਾਲ ਮੌਜੂਦ ਨੇ। ਅਸੀਂ ਨਾਲ ਗੱਲਬਾਤ ਕਰਦੇ ਹਾਂ ਕੀ ਕੀ ਵਿਕਾਸ ਹੋਏ ਨੇ ਤੇ ਕਿਹੜੇ-ਕਿਹੜੇ ਪੱਖੋਂ ਵਿਕਾਸ ਦੀਆਂ ਕਮੀਆਂ ਮਹਿਸੂਸ ਕਰਦੇ ਨੇ ਪਿੰਡ ਵਾਸੀ। ਤੇ ਅ, ਸਰ, ਕੀ ਨਾਮ ਹੈ ਤੁਹਾਡਾ ਜੀ?
ਹਾਂ, ਗੁਰਵਿੰਦਰ ਸਿੰਘ ਰਾਏ ਹੈ ਜੀ।
ਗੁਰਵਿੰਦਰ ਸਿੰਘ, ਕਿਹੜੇ ਪਿੰਡ ਤੋਂ ਜੀ?
ਪਿੰਡ ਢੱਕੋਂ ਜੀ, ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਚੱਬੇ ਵਾਲੇ।
ਹਲਕਾ ਚੱਬੇਵਾਲ।
ਹਾਂਜੀ।
ਤੇ ਕਿਵੇਂ ਦੇਖਦੇ ਹੋ ਵਿਕਾਸ ਦੇ ਕੰਮਾਂ ਨੂੰ ਲੈ ਕੇ ਪਿੰਡ 'ਚ ਕਿੱਦਾਂ ਦੇ ਵਿਕਾਸ ਹੋ ਚੁੱਕੇ ਨੇ?
ਵਿਕਾਸ ਦੇ ਲਈ ਪਿੰਡ ਦੇ ਵਿੱਚ ਦੇਖੋ ਜੀ, ਜਿਹੜੇ ਗਲੀਆਂ ਨਾਲੀਆਂ ਨਾ, ਇਹ ਤਾਂ ਤਕਰੀਬਨ ਤਕਰੀਬਨ ਇਹਦਾ ਕੰਮ ਚੱਲਦਾ ਹੀ ਰਹਿੰਦਾ ਜੀ, ਕਦੇ ਟੁੱਟ ਗਈਆਂ ਕਦੇ ਬਣ ਗਈਆਂ ਜੀ। ਸਾਡੇ ਪਿੰਡਾਂ ਦੇ ਵਿੱਚ ਮੇਨ ਸਮੱਸਿਆਵਾਂ ਸਿਹਤ ਸਹੂਲਤਾਂ ਦੀ ਘਾਟ ਹੈ ਜੀ, ਪੀਣ ਵਾਲੇ ਪਾਣੀ ਦੀਆਂ ਸਮੱਸਿਆਵਾਂ ਹੈ ਜੀ।
ਅੱਛਾ ਜੀ, ਅੱਛਾ ਜੀ।
ਠੀਕ ਹੈ ਜੀ, ਪਿੰਡ ਦੀ ਗਰਾਊਂਡ ਆ, ਉਹਦਾ ਕੋਈ ਸਟੇਡੀਅਮ ਨਹੀਂ, ਕੋਈ ਚਾਰ ਦੀਵਾਰੀ ਨਹੀਂ ਹੈਗੀ। ਇਹ ਸਮੱਸਿਆਵਾਂ ਸਾਡੇ ਪਿੰਡ ਦੀਆਂ ਮੇਜਰ ਆ ਜੀ।
ਪੀਣ ਵਾਲੇ ਪਾਣੀ ਦੀ ਕੀ ਸਮੱਸਿਆ?
ਪੀਣ ਵਾਲੇ ਪਾਣੀ ਦੀ ਸਮੱਸਿਆ ਇਹ ਹੈ ਕਿ ਸਾਡੇ ਚਾਰ ਕਿਲੋਮੀਟਰ ਤੋਂ ਨੰਗਲ ਚੋਰਾ ਪਿੰਡ ਤੋਂ ਸਾਡੀ ਸਪਲਾਈ ਆਉਂਦੀ ਹੈ ਜੀ।
ਅੱਛਾ ਜੀ।
ਅਤੇ ਹੁਣ ਤਕਰੀਬਨ ਸਾਡੇ ਇਹਨਾਂ ਤਿੰਨਾਂ ਪਿੰਡਾਂ ਨੂੰ ਜਿਹੜੀ ਸਪਲਾਈ ਆਉਂਦੀ, ਉਹ ਜਦੋਂ ਕਦੇ ਰਸਤੇ ਵਿੱਚ ਬ੍ਰੇਕਡਾਊਨ ਹੋ ਜਾਂਦੀ ਤਾਂ ਪਿੰਡ ਪਾਣੀ ਤੋਂ ਪਿਆਸਾ ਹੁੰਦਾ ਜੀ। ਅਸੀਂ ਆਪਣੇ ਤੌਰ 'ਤੇ ਹੀ ਟੈਂਕਰ ਪਾਣੀ ਦਾ ਭਰ ਕੇ ਗਲੀ ਗਲੀ 'ਚ ਜਾ ਕੇ ਸਪਲਾਈ ਕਰਦੇ ਹਾਂ ਜੀ, ਜਦੋਂ ਕੋਈ ਸਮੱਸਿਆ ਆਉਂਦੀ ਆ। ਅਤੇ ਹੁਣ ਕੋਈ ਆਸ ਬੱਝੀ ਆ ਜੀ ਕਿ ਪਿੰਡਾਂ ਵਾਸਤੇ, ਸਾਡੇ ਵਾਸਤੇ ਸਰਕਾਰੀ ਪਾਣੀ ਦੀ ਸਾਡੇ ਪਿੰਡ 'ਚ ਇਹ ਸਮੱਸਿਆ ਦਾ ਹੱਲ ਹੋ ਰਿਹਾ ਜੀ।
ਤੇ ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਸੀ?
ਸਮੱਸਿਆ ਇਹ ਪਹਿਲਾਂ ਜਦੋਂ ਨਲਕੇ ਸੀਗੇ ਜੀ, ਉਹ ਤਾਂ ਦੋ ਹਜ਼ਾਰ ਦੋ 'ਚ ਸੁੱਕ ਗਏ ਸੀ।
ਅੱਛਾ ਜੀ।
ਦੋ ਹਜ਼ਾਰ ਦੋ ਤੋਂ ਬਾਅਦ ਇਹਨਾਂ ਸਾਲਾਂ ਦੇ ਵਿੱਚ ਹੀ ਨੰਗਲ ਚੋਰਾਂ ਪਿੰਡ ਦੇ ਵਿੱਚ ਬੋਰ ਲੱਗਾ ਸੀਗਾ ਜੀ। ਉਸ ਤੋਂ ਬਾਅਦ ਇਹ ਉੱਥੋਂ ਪਾਣੀ ਸਾਨੂੰ ਵੀਹ ਬਾਈ ਸਾਲ ਤੋਂ ਆ ਰਿਹਾ ਜੀ, ਲੇਕਿਨ ਆਬਾਦੀ ਵਧੀ ਜਾਂਦੀ ਆ, ਬੋਰ ਡੂੰਘਾ ਹੋਈ ਜਾਂਦਾ, ਉਸ ਬੋਰ ਦਾ ਵੀ ਪਾਣੀ ਘੱਟ ਹੋਣ ਕਰਕੇ ਸਾਨੂੰ ਇਹ ਅਸੀਂ ਕੋਸ਼ਿਸ਼ ਕਰ ਰਹੇ ਕਿ ਸਾਡੇ ਪਿੰਡ ਦੇ ਵਿੱਚ ਹੀ ਵਾਟਰ ਸਪਲਾਈ ਲੱਗ ਜਾਏ ਅਤੇ ਪਿੰਡ ਵਾਸੀ ਸਾਡੇ ਕਿਸੇ ਤੋਂ ਇਹਨਾਂ ਦੀ ਜਾਨ ਸੌਖੀ ਹੋ ਜਾਏ ਜੀ। ਅਤੇ ਉਸ ਤੋਂ ਪਹਿਲਾਂ ਵੀ ਕਦੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੇਰੀ ਉਮਰ ਜਿੰਨੀ ਆ, ਉਸ ਉਹਨਾਂ ਸਾਲਾਂ 'ਚ ਵੀ ਸਾਡੇ ਬਜ਼ੁਰਗ ਦੱਸਦੇ ਆ ਕਿ ਇੱਕ ਬਹੁਤ ਵੱਡਾ ਵਾਟਰ ਪ੍ਰੋਜੈਕਟ ਸਾਡੇ ਪਿੰਡ ਵਾਸਤੇ ਆਇਆ ਸੀ ਅਤੇ ਪਿੰਡ ਦੇ ਹੀ ਕੁਝ ਮੋਹਤਬਰ ਸੱਜਣਾ ਨੇ ਉਹ ਪ੍ਰੋਜੈਕਟ ਲੱਗਣ ਲਈ ਪਿੰਡ ਦੇ ਵਿੱਚ ਜ਼ਮੀਨ ਦੇਣ ਤੋਂ ਮਨਾ ਕਰ ਦਿੱਤਾ ਸੀ, ਕਿਉਂਕਿ ਉਹ ਤਾਂ ਘਰਾਂ ਦੇ ਵਿੱਚ ਸੌਖੇ ਸੀ, ਉਹਨਾਂ ਦੇ ਮੋਟਰਾਂ ਲੱਗੀਆਂ ਹੋਈਆਂ ਸੀ। ਉਹਨਾਂ ਨੇ ਪਿੰਡ ਦੇ ਵਿੱਚ ਉਹ ਪ੍ਰੋਜੈਕਟ ਨਹੀਂ ਲੱਗਣ ਦਿੱਤਾ ਸੀ। ਉਹ ਪਿੰਡ ਸਾਡੇ ਤੋਂ ਤਿੰਨ ਕਿਲੋਮੀਟਰ ਥੱਲੇ, ਸਾਡੇ ਤੋਂ ਸੌ ਫੁੱਟ ਨੀਵਾਂ ਪਿੰਡ ਬੰਬੇਲੀ ਆ, ਉਹਦੀ ਚੋਈ 'ਚ ਜਾ ਕੇ ਲਗਾਤਾ ਸਰਕਾਰ ਨੇ। ਉੱਥੋਂ ਸਾਡੇ ਪਿੰਡ ਨੂੰ ਸੌ ਫੁੱਟ ਨੂੰ ਦੋ ਪੰਪ ਰਸਤੇ 'ਚ ਲਾ ਕੇ ਪਾਣੀ ਦਿੰਦੇ ਸੀ, ਔਰ ਰਸਤੇ 'ਚ ਪਾਈਪਾਂ ਪਾੜ ਜਾਂਦੀਆਂ, ਸਾਡੇ ਪਿੰਡ ਪਾਣੀ ਨਹੀਂ ਸੀ ਪਹੁੰਚਦਾ। ਅਤੇ ਅੱਜ ਉਹ ਤੀਹ ਬੱਤੀ ਸਾਲ ਬਾਅਦ ਅੱਜ ਫਿਰ ਇਹਨਾਂ ਸਾਲਾਂ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਆਈ ਆ ਤਾਂ ਸਾਨੂੰ ਇੱਕ ਆਸ ਬੱਝੀ ਆ ਕਿ ਸਾਡੇ ਪਿੰਡ ਦੇ ਵਿੱਚ ਵੀ ਅਸੀਂ ਪੀਣ ਵਾਲੇ ਪਾਣੀ ਦੀ ਸਮੱਸਿਆ ਤੋਂ ਛੁਟਕਾਰਾ ਪਾ ਲਵਾਂਗੇ।
ਡਾਕਟਰ ਰਾਜਕੁਮਾਰ ਇੱਥੋਂ ਦੇ ਵਿਧਾਇਕ ਰਹਿ ਚੁੱਕੇ ਨੇ, ਹੁਣ ਐਮਪੀ ਸੀਟ ਜਿੱਤ ਕੇ ਅੱਗੇ ਜਾ ਚੁੱਕੇ ਨੇ ਤੇ ਦੁਬਾਰਾ ਇੱਥੇ ਚੋਣਾਂ ਹੋਣ ਜਾ ਰਹੀਆਂ ਨੇ, ਤੇ ਕਿਵੇਂ ਦੇਖਦੇ ਹੋ, ਕਿੱਦਾਂ ਦਾ ਵਿਧਾਇਕ ਤੁਹਾਨੂੰ ਚਾਹੀਦਾ ਹੁਣ ਇੱਥੇ?
ਸਾਨੂੰ ਵਿਧਾਇਕ ਲੋਕਲ ਦਾ ਚਾਹੀਦਾ ਜੀ, ਅਸੀਂ ਜਿਹੜੇ ਬਾਹਰੋਂ ਟਪੂਸੀ ਮਾਰ ਆਉਂਦੇ ਆ ਆਉਂਦੇ ਆ ਜਿੱਤ ਕੇ, ਕੋਈ ਬਠਿੰਡਿਓਂ ਲਿਆ ਕੇ ਕਿਸੇ ਨੇ ਖੜਾ ਕਰ ਦਿੱਤਾ, ਕਿਸੇ ਵੀ ਪਾਰਟੀ ਦੀ ਗੱਲ ਕਰਦੇ ਆ, ਕੋਈ ਕਿਤੇੋਂ ਖੜਾ ਕਰ ਦਿੰਦੇ ਨੇ, ਕੋਈ ਕਿਤੇੋਂ ਖੜਾ ਕਰ ਦਿੰਦੇ ਨੇ। ਉਹ ਜਿੱਦਾਂ ਸਨੀ ਦਿਓਲ ਸੀਗਾ ਜੀ, ਪਈ ਗੁਰਦਾਸਪੁਰ ਆ ਗਿਆ ਬੰਬੇ ਤੋਂ ਤੇ ਮੁੜ ਕੇ ਆਇਆ ਹੀ ਨਹੀਂ। ਸਾਨੂੰ ਚਾਹੀਦਾ ਸਾਡਾ ਬੰਦਾ ਲੋਕਲ ਦਾ, ਜਿਹਦੀ ਵੋਟ ਪਹਿਲੇ ਜਨਮ ਤੋਂ ਹੀ ਚੱਬੇਵਾਲ ਹਲਕੇ ਦੀ ਬਣੀ ਹੋਈ ਹੋਵੇ। ਅਗਰ ਉਹ ਪੰਜ ਸੱਤ ਸਾਲ ਤੋਂ ਵੀ ਇੱਥੇ ਆ ਕੇ ਰਹਿ ਰਿਹਾ ਤਾਂ ਉਹਨੂੰ ਵੀ ਇੱਥੇ ਦੀਆਂ ਸਮੱਸਿਆਵਾਂ ਦਾ ਪਤਾ ਨਹੀਂ ਹੋਊਗਾ। ਅਸੀਂ ਪੈਰਾਸ਼ੂਟ ਉਮੀਦਵਾਰ ਨਹੀਂ ਅਸੀਂ ਚਾਹੁੰਦੇ ਔਰ ਨਾ ਹੀ ਪੈਰਾਸ਼ੂਟ ਉਮੀਦਵਾਰ ਨੂੰ ਵੋਟ ਪਾਵਾਂਗੇ।
ਤੇ ਜੇ ਸਿੱਖਿਆ ਦੀ ਗੱਲ ਕਰੀਏ ਤਾਂ ਸਿੱਖਿਆ ਦੇ ਖੇਤਰ ਵਿੱਚ ਕਿਹੋ ਜਿਹਾ ਸਕੂਲ ਦਾ ਪ੍ਰਬੰਧ ਕਿੱਦਾਂ, ਪੜ੍ਹਾਈ ਦਾ ਕਿੱਦਾਂ ਪ੍ਰਬੰਧ ਹੈ ਜੀ ਪਿੰਡ?
ਪੜ੍ਹਾਈ ਦੇ ਲਈ ਸਾਡੇ ਪਿੰਡ ਪ੍ਰਾਇਮਰੀ ਸਕੂਲ ਹੈ ਜੀ, ਦੋ ਕਿਲੋਮੀਟਰ ਨੰਗਲ ਚੋਰਾਂ ਪਿੰਡ ਆ, ਉਹਦਾ ਸਕੂਲ ਹਾਈ ਆ ਜੀ, ਉਹ ਵੀ ਵਧੀਆ ਜੀ, ਅਸੀਂ ਵੀ ਉੱਥੋਂ ਪੜ੍ਹੇ ਹਾਂ। ਅਤੇ ਉਸ ਤੋਂ ਬਾਅਦ ਮਾਲਪੁਰ ਸੀਨੀਅਰ ਸੈਕੰਡਰੀ ਆ ਅਤੇ ਬੰਬੇਲੀ ਆ। ਸਿੱਖਿਆ ਦੇ ਪ੍ਰਤੀ ਠੀਕ ਹੈ ਜੀ ਪਿੰਡ ਦੇ ਵਿੱਚ, ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਮਤਲਬ ਕਿ ਛੋਟੀ ਆਬਾਦੀ ਦਾ ਪਿੰਡ ਆ, ਅਸੀਂ ਤਾਂ ਇਹ ਚਾਹੁੰਦੇ ਵੀ ਐਲੀਮੈਂਟਰੀ ਸਕੂਲ ਹੀ ਸਾਡਾ ਚੱਲਦਾ ਰਹਿ ਜਾਵੇ, ਇੰਨਾ ਹੀ ਬਹੁਤ ਸਰਕਾਰ ਦੀ ਮਿਹਰਬਾਨੀ ਹੈ ਜੀ।
ਠੀਕ।
ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਰੇਸ਼ਮ ਕੌਰ ਸਰ ਜੀ।
ਹਾਂਜੀ, ਕਿਹੜੇ ਪਿੰਡ ਤੋਂ ਜੀ?
ਢੱਕੋਂ ਦੇ ਰਹਿਣ ਵਾਲੇ ਸਰ ਜੀ।
ਢੱਕੋਂ ਦੇ ਸਰਪੰਚ ਕੌਣ ਹੈ ਜੀ?
ਸਰਪੰਚ ਕਸ਼ਮੀਰ ਕੌਰ ਜੀ।
ਕਸ਼ਮੀਰ ਕੌਰ ਜੀ, ਪਿੰਡ 'ਚ ਵਿਚਰਦੇ ਆ, ਹਾਲ ਚਾਲ ਦੁੱਖ ਤਕਲੀਫ ਨੂੰ ਸੁਣਦੇ ਤੁਹਾਡੀ ਸਾਰਿਆਂ ਦੀ?
ਸੁਣਦੇ ਸਰ ਜੀ, ਸਾਡੀ ਤਾਂ ਕਦੀ ਸੁਣੀ ਨਹੀਂ।
ਅੱਛਾ ਜੀ।
ਬੇਟੀ ਮੇਰੀ ਵੱਡੀ ਵਿਆਹੀ ਸੀਗੀ, ਅਸੀਂ ਗਰੀਬ ਹਾਂ, ਮਾਤੜ ਹਾਂ, ਅਤੇ ਸਾਨੂੰ ਮਤਲਬ ਜਿੱਦਾਂ ਕਿ ਬੇਟੀ ਦਾ ਵਿਆਹ ਰੱਖਿਆ ਅਤੇ ਰਾਸ਼ਨ ਨੂੰ ਸਾਨੂੰ ਮਾਲਪੁਰ ਕਿਹਾ ਵੀ ਤੁਹਾਨੂੰ ਰਾਸ਼ਨ ਮਿਲੂਗਾ, ਉਹ ਵੀ ਬੰਦ ਕਰਾ ਤਾ। ਸ਼ਗਨ ਸਕੀਮ ਸੀ ਸਾਡੀ, ਉਹ ਵੀ ਬੰਦ ਹੋ ਗਈ। ਸਰ ਜੀ, ਸਾਡੇ ਨਾਲ ਤਾਂ ਹਰ ਇੱਕ ਵਾਰੀ ਧੱਕਾ ਹੀ ਹੁੰਦਾ ਰਿਹਾ, ਸਾਨੂੰ ਕੋਈ ਸਕੀਮ ਨਹੀਂ ਆਈ। ਛੱਤ ਮੇਰੀ ਡਿੱਗੀ ਹੋ, ਚਲੋ ਮੇਰੇ ਨਾਲ ਤੁਸੀਂ ਹੁਣ ਵੀ ਇਸ ਵੇਲੇ ਦੇਖ ਸਕਦੇ ਆ। ਛੱਤ ਨੂੰ ਮੈਂ ਤਿੰਨ ਵਾਰੀ ਮੇਰੇ ਬਾਲੇ ਡਿੱਗੇ, ਤਿੰਨ ਵਾਰੀ ਮੈਂ ਬਾਲੇ ਲਿਆ ਲਿਆ ਕੇ ਦਿਖਾਲੇ ਵੀ ਮੇਰੀ ਛੱਤ ਡਿੱਗ ਗਈ, ਮੈਨੂੰ ਕੋਈ ਹੈਲਪ ਕਰਾ ਦਿਓ ਥੋੜ੍ਹੀ ਬਹੁਤੀ, ਗਰੀਬ ਹਾਂ। ਅਤੇ ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਹੁਣ ਵੀ ਜਿੱਦਣ ਡਿੱਗੀ ਆ ਛੱਤ, ਜਿੱਦਣ ਪਹਿਲਾਂ ਹੀ ਮੀਂਹ ਪਿਆ, ਅਤੇ ਇਹਨਾਂ ਨੂੰ ਮੈਂ ਸਰਪੰਚ ਸਾਹਿਬ ਨੂੰ ਸੱਦਿਆ, ਮੈਂ ਕਿਹਾ ਭਾਬੀ ਆਣ ਕੇ ਦੇਖੋ ਮਾੜਾ ਜਿਹਾ ਵੀ ਮੇਰੀ ਛੱਤ ਡਿੱਗ ਗਈ। ਕਹਿੰਦੀ ਵੀ ਮੈਂ ਕੁਛ ਨਹੀਂ ਕਰ ਸਕਦੀ।
ਤੇ ਜੇ ਉਹ ਛੱਤ ਦੇ ਥੱਲੇ ਤੁਸੀਂ ਪਏ ਹੁੰਦੇ, ਛੱਤ ਤੁਹਾਡੇ ਦੇ ਜਾਨ ਜਾਨ ਦੇ ਵੀ ਜੋਖਮ ਬਣ ਸਕਦਾ ਜੀ।
ਹਾਂਜੀ, ਉਹ ਫਿਰ ਸਾਡੇ ਜੀ ਮਤਲਬ ਕੋਈ ਖਤਮ ਹੁੰਦਾ ਅਤੇ ਉਹਨਾਂ ਦਾ ਥੋੜ੍ਹੀ ਕੁਛ ਵੀ ਜਾਣਾ ਸੀ ਸਰ ਜੀ, ਉਹ ਤਾਂ ਆਪਣੇ ਘਰ ਸਹੀ ਆ। ਅਸੀਂ ਗਰੀਬ ਹਾਂ ਸਰ ਜੀ, ਸਾਡੀ ਕੋਈ ਫਰਿਆਦ ਨਹੀਂ ਸੁਣਦਾ, ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਅਸੀਂ ਤਾਂ ਜਿਉਂ ਮਤਲਬ ਪੰਜ ਸਾਲ ਤੋਂ ਅਸੀਂ ਦੇਖ ਰਹੇ ਹਾਂ, ਪੰਜ ਛੇ ਸਾਲ ਹੋ ਗਏ। ਮੇਰੀ ਬੇਟੀ ਦੀ ਮੈਰਿਜ ਹੋਈ ਸੀ, ਪੰਦਰਾਂ ਦਿਨ ਹੋਏ ਸੀ ਮੈਰਿਜ ਹੋਈ ਨੂੰ, ਜਦੋਂ ਦਾਣੇ ਕੱਟ ਦਿੱਤੇ। ਉਹਦੇ ਦਾਣੇ ਹੁਣ ਤੱਕਰ ਵੀ ਮਿਲਦੇ, ਛੇ ਸਾਲ ਹੋ ਗਏ। ਛੋਟੀ ਮੇਰੀ ਬੇਟੀ ਤਿੰਨ ਸਾਲ ਹੋਏ ਆ ਵਿਆਹ ਹੋਏ ਨੂੰ, ਉਹਦੇ ਵੀ ਦਾਣੇ ਮਿਲਦੇ ਆ, ਪਿੱਛੋਂ ਆਉਂਦੇ ਆ, ਗਾਹਾਂ ਦਾਣੇ ਮਿਲਦੇ ਨਹੀਂ। ਕੱਟ ਦਿੱਤੇ, ਕਹਿੰਦੇ ਕੱਟ ਦਿੱਤੇ। ਸਾਨੂੰ ਕਦੀ ਮਤਲਬ ਪੰਜਾਂ ਛੇਆਂ ਸਾਲਾਂ ਦੇ ਵਿੱਚ ਦਾਣੇ ਨਹੀਂ ਮਿਲੇ। ਉਹ ਦਾਣੇ ਮੈਂ ਇਹਨਾਂ ਨੂੰ ਪਰਚੀ ਦਾ ਰੌਲਾ ਪਾਇਆ ਅਤੇ ਕਹਿੰਦੇ ਕਿ, ਮੈਂ ਕਿਹਾ ਪਰਚੀ ਦੇ ਉੱਤੇ ਦਾਣੇ ਇੰਨੇ ਲਿਖੇ ਹੋਆ ਵੀ ਤੁਸੀਂ ਦਾਣੇ ਸਾਨੂੰ ਕਿਉਂ ਨਹੀਂ ਦੇ ਰਹੇ? ਕਹਿੰਦੇ ਪਿੱਛੋਂ ਕੱਟ ਹੋ ਗਏ, ਪਿੱਛੋਂ ਕੱਟ ਹੋ ਗਏ। ਜੇ ਤਾਂ ਸਰ ਜੀ ਸਾਨੂੰ ਉਹ ਪਰਚੀ ਓਰੀਜਨਲ ਮਿਲਦੀ, ਉਹ ਤੋਂ ਸਾਨੂੰ ਪਤਾ ਲੱਗਦਾ। ਪਰਚੀ ਸਾਨੂੰ ਆਪ ਕੱਟ ਕੇ ਦਿੰਦੇ ਸੀ, ਸਾਨੂੰ ਪਤਾ ਨਹੀਂ ਸੀ ਲੱਗਦਾ। ਅਸੀਂ ਅਨਪੜ੍ਹ ਹਾਂ, ਅਸੀਂ ਕਿਹੜਾ ਪੜ੍ਹੇ ਲਿਖੇ ਸਰ ਜੀ। ਇੰਨੀ ਕੁ ਮੇਰੀ ਬੇਨਤੀ ਆ, ਜੇ ਕੋਈ ਪਿੱਛੋਂ ਸਹੂਲਤ ਆਉਂਦੀ ਆ, ਸਰਕਾਰ ਦਿੰਦੀ ਆ, ਉਹ ਸਾਨੂੰ ਹਰ ਇੱਕ ਮਿਲਣੀ ਚਾਹੀਦੀ ਆ। ਅਤੇ ਇਹ ਸਾਡੇ ਨਾਲ ਬੇਨਿਆਈ ਹੁੰਦੀ ਆ ਸਰ ਜੀ, ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ।
ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਜਗੀਰ ਕੌਰ।
ਉਮਰ ਲੰਘ ਚੁੱਕੀ ਹੈ, ਪਿੰਡ 'ਚ ਵਿਚਰਦੇ ਹੋ, ਕਿਹੋ ਜਿਹਾ ਮਾਹੌਲ ਪਿੰਡ ਦਾ ਜੀ?
ਕੁਛ ਨਹੀਂ ਮਾਹੌਲ ਕਾਹਦਾ, ਹੁਣ ਅਸੀਂ ਕਿਸੇ ਨਾਲ ਮਾਹੌਲ ਨਾਲ ਕੀ ਕਰਨਾ? ਕੋਈ ਚੀਜ਼ ਦੇ ਦੇਵੇ ਤਾਂ ਵੀ ਠੀਕ ਆ, ਨਾ ਦੇਵੇ ਤਾਂ ਵੀ ਠੀਕ ਆ। ਕੋਈ ਕਿਸੇ ਦੀ ਪੁੱਛਦਾ? ਸਾ- ਤਕੜਿਆਂ ਤਕੜੇ ਬੰਦਿਆਂ ਦੀ ਨਹੀਂ, ਬੰਦਿਆਂ ਦੀ ਨਹੀਂ ਪੁੱਛਦਾ ਤਾਂ ਸਾਨੂੰ ਕਿਹਨੂੰ ਪੁੱਛਣਾ?
ਹੂੰ
ਹੁਣ ਸਾਡੀਆਂ ਕਿਹਨੂੰ ਪੁੱਛਣੀਆਂ ਪੁੱਤ?
ਤੇ ਕਿੱਦਾਂ ਦੇਖਦੇ ਹੋ ਵਿਕਾਸ ਦੇ ਕੰਮਾਂ ਨੂੰ ਲੈ ਕੇ?
ਹੈਂ?
ਵਿਕਾਸ ਦੇ ਕੰਮ ਕਿੱਦਾਂ ਦੇਖਦੇ ਹੋ ਪਿੰਡ 'ਚ ਹੋਏ?
ਇੱਦਾਂ ਹੀ ਦਿੰਦੇ ਜਾ ਕੇ, ਜਦ ਚਲੇ ਜਾਈਦਾ, ਦਸ ਮਿੰਟ ਬਹਿ ਕੇ ਗੱਲਾਂ ਸੁਣ ਲਈਦੀਆਂ, ਹੋਰ ਕੀ। ਹਾਂਜੀ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਭੋਲੀ ਹੈ ਮੇਰਾ ਨਾਂ ਭਾਜੀ।
ਤੇ ਕਿਹੜੇ ਪਿੰਡ ਤੋਂ ਜੀ?
ਢੱਕੋਂ ਤੋਂ।
ਤੇ ਕੀ ਸਮੱਸਿਆ ਤੁਹਾਡੀ?
ਸਾਡੇ ਬਾਲਿਆਂ ਦੇ ਫਾਰਮ ਭਰੇ, ਉਹਨਾਂ ਦੇ ਵੀ ਨਹੀਂ ਪੈਸੇ ਮਿਲੇ।
ਹੂੰ
ਤਾਂ ਅਸੀਂ ਉਹ ਟੀਨਾਂ ਦੇ ਫਾਰਮ ਭਰੇ, ਸਾਨੂੰ ਉਹਨਾਂ ਦੇ ਵੀ ਨਹੀਂ ਮਿਲੇ। ਅਤੇ ਸਾਡੇ ਘਰ ਦੀ ਹਾਲਾਤ ਦੇਖ ਲਓ ਕਿੱਦਾਂ ਦੇ, ਚੋਂਦੇ ਕਮਰੇ ਸਾਡੇ, ਹਾਲਾਤ ਬਹੁਤ ਸਾਡੇ ਘਰ ਦੇ।
ਤੇ ਕੌਣ ਦੀਆਂ ਛੱਤਾਂ ਤੁਹਾਡੀਆਂ ਖਰਾਬ ਹੋਈਆਂ, ਟੁੱਟੀਆਂ ਜਿਹੜੀਆਂ, ਕਿੰਨਾ ਚਿਰ ਹੋ ਗਿਆ ਜੀ ਇਹ?
ਹਾਂਜੀ ਹਾਂਜੀ ਹਾਂਜੀ, ਸਾਡੇ ਸਾਹਮਣੇ ਹੀ ਆ ਭਾਜੀ, ਆਹ ਦਸ ਸਾਲ ਤਾਂ ਹੋ ਗਏ ਇਹਨਾਂ ਕਿੰਨੀਆਂ ਦੁਨੀਆਂ ਬਣੀਆਂ, ਸਰਪੰਚ ਪੈਂਚ ਬਣੇ ਆ, ਸਾਡੇ ਬਾਰੇ ਕਿਸੇ ਨੇ ਮਸਲਾ ਹੱਲ ਨਹੀਂ ਕੀਤਾ ਹੈਗਾ।
ਤੇ ਤੁਸੀਂ ਗੱਲ ਕੀਤੀ ਸਰਪੰਚ ਨਾਲ ਜਾਂ ਕਿਸੇ ਹੋਰ ਨਾਲ?
ਕੀਤੀ ਸੀਗੀ, ਅਸੀਂ ਫਾਰਮ ਭਰੇ ਸੀ, ਕਹਿੰਦੇ ਸਾਨੂੰ ਅਸੀਂ ਕਰਾਂਗੇ ਕਰਾਂਗੇ, ਸਾਡੇ ਬਾਰੇ ਕਿਸੇ ਨੇ ਮਸਲਾ ਹੱਲ ਨਹੀਂ ਕੀਤਾ।
ਹਾਂਜੀ। ਕੌਣ ਹੈ ਸਰਪੰਚ ਪਿੰਡ?
ਸਰਪੰਚ ਨਹੀਂ ਇਹੀ ਆ ਜੀ, ਕਸ਼ਮੀਰ ਕੌਰ।
ਤੇ ਤੁਹਾਡੀ ਗੱਲ ਨਹੀਂ ਸੁਣੀ ਕੋਈ?
ਨਹੀਂ, ਸਾਡੀ ਕਿਸੇ ਨੇ ਨਹੀਂ ਸੁਣੀ ਹੈਗੀ, ਕਿਸੇ ਨੇ ਨਹੀਂ ਸਾਡੇ ਗਰੀਬਾਂ ਦੀ ਸੁਣੀ। ਅਸੀਂ ਉਹੀ ਮਿਹਨਤ ਪੂਰੇ ਆਪਣਾ ਕਰਦੇ ਤਾਂ ਆਪਣੇ ਬੱਚੇ ਪਾਲਦੇ ਹਾਂ, ਦਿਹਾੜੀਦਾਰ ਅਸੀਂ ਬੰਦੇ ਹਾਂ। ਹਾਂਜੀ ਭਾਅ ਜੀ, ਤੁਸੀਂ ਹੁਣ ਆਏ ਆ, ਸਾਡਾ ਮਸਲਾ ਹੱਲ ਕਰਕੇ ਜਾਇਓ।
ਤੇ ਫਿਰ ਕੀ ਅਹ, ਮੰਗ ਕਰਦੇ ਹੋ ਹੁਣ?
ਸਾਡੇ ਮੰਗ ਇਹੀ ਆ, ਸਾਡੇ ਮਕਾਨ ਪੱਕੇ ਪਾਏ ਜਾਣ। ਹਾਂਜੀ, ਕੋਈ ਨਾ ਕੋਈ ਸਾਨੂੰ ਮਦਦ ਕਰੋ। ਹਾਂਜੀ, ਅਸੀਂ ਇਹ ਕੁਛ ਕਹਿ ਸਕਦੇ ਹਾਂ।
ਹਾਂਜੀ, ਕੀ ਨਾਮ ਤੁਹਾਡਾ ਜੀ?
ਕਿਰਪਾਲ ਸਿੰਘ ਜੀ।
ਤੇ ਕਿਹੜੇ ਪਿੰਡ ਤੋਂ ਜੀ?
ਢੱਕੋਂ ਤੋਂ ਜੀ।
ਹਾਂਜੀ, ਅੱਜ ਮਕਾਨ ਦੇ ਵਿੱਚ ਖੜੇ ਆ, ਛੱਤਾਂ ਬੜੀਆਂ ਤੁਹਾਡੀਆਂ ਚੋ ਰਹੀਆਂ ਤੇ ਬਾਲੇ ਖਰਾਬ ਹੋਏ, ਕੀ ਕਹਿਣਾ ਚਾਹੋਗੇ?
ਕ- ਕਈ ਵਾਰੀ ਭਰੇ ਜੀ ਫਾਰਮ, ਪਰ ਮੇਰਾ ਨਾਂ ਹੀ ਨਹੀਂ ਆਇਆ ਹੈਗਾ।
ਹਾਂ, ਅੱਛਾ।
ਹਾਂਜੀ।
ਤੇ ਕੀ ਕਹਿੰਦੇ ਜੋ ਫਾਰਮ ਭਰੇ ਆ?
ਦੱਸਿਆ ਨਹੀਂ ਕੁਛ ਵੀ, ਦੋ ਵਾਰੀ ਤਿੰਨ ਵਾਰੀ ਭਰੇ ਆ।
ਤੁਸੀਂ ਪੁੱਛਿਆ ਨਹੀਂ ਕਿਸੇ ਨੂੰ ਫਿਰ? ਤੁਹਾਡੇ ਸਰਪੰਚ ਵੀ ਆ, ਹੋਰ ਵਿਭਾਗ ਨੂੰ ਕਿਸੇ?
ਨਹੀਂ, ਸਰਪੰਚ ਨੇ ਮਾਈ ਨਹੀਂ ਕੀਤੀ ਮੇਰੀ।
ਹਾਂ,
ਮੈਂ ਤਾਂ ਘਰ ਵੀ ਆ ਗਿਆ ਕਈ ਵਾਰੀ।
ਅੱਛਾ,
ਹਾਂਜੀ।
ਕੀ ਕਹਿੰਦੇ ਹੋ ਫਿਰ?
ਕਹਿੰਦੇ ਤੇਰਾ ਨਾਂ ਹੀ ਨਹੀਂ ਆਇਆ ਹਜੇ।
ਨਾਂ ਨਹੀਂ ਆਇਆ।
ਇੱਦਾਂ ਕਰਦੇ ਆ।
ਤੇ ਕਿਵੇਂ ਦੇਖਦੇ ਹੋ ਜੇ ਇੱਕ ਗਰੀਬ ਦੀ ਜਿਹੜੀ ਜ਼ਿੰਦਗੀ ਹੈਗੀ ਆ, ਤੁਸੀਂ ਵੀ ਬੜੀ ਔਕੜਾਂ ਦੇ ਵਿੱਚੋਂ ਲੰਘਦੇ ਪਏ ਹੋ ਇਸ ਵੇਲੇ,
ਹਾਂਜੀ, ਟੈਨਸ਼ਨ ਜ਼ਿਆਦਾ ਆ ਜੀ, ਨਿੱਕੇ ਨਿੱਕੇ ਨਿਆਣੇ ਆ ਮੇਰੇ।
ਤੇ ਜੇ ਕਿਤੇ ਰੱਬ ਨਾ ਕਰੇ ਕੋਈ ਇੱਥੇ ਬੈਠਾ ਹੋਵੇ, ਛੱਤ ਡਿੱਗ ਪਏ, ਕਿੱਦਾਂ ਭਾਣਾ ਵਰਤੇ, ਕੀ ਕਹੋਗੇ?
ਛੱਤ ਅੱਗੇ ਇੱਕ ਵਾਰੀ ਤਾਂ ਡਿੱਗੇ ਪਏ ਜੀ ਚਾਰ ਬੰਦੇ, ਮੈਂ ਮਸੀਂ ਸਾਰੀ ਰਾਤ ਬਹਿ ਕੇ ਕੱਟੀ, ਚੋਂਦਾ ਰਿਹਾ ਬਹੁਤ ਜ਼ਿਆਦਾ। ਇੱਧਰ ਦੂ ਦੂਆ ਕਮਰਾ ਵੀ ਇੱਦਾਂ ਹੀ ਆ ਮੇਰਾ।
ਕੋਈ ਕੋਈ ਮਦਦ ਨਹੀਂ ਹੋਈ ਸਰਕਾਰ ਵੱਲੋਂ?
ਕੋਈ ਮਦਦ ਨਹੀਂ ਹੋਈ ਮੈਨੂੰ।
ਪਰ ਸਰਕਾਰ ਤਾਂ ਕਹਿੰਦੀ ਹੈ ਗਰੀਬਾਂ ਦੀ ਸਰਕਾਰ ਹੈ, ਲੋਕ ਪੱਕੀ ਸਰਕਾਰ ਹੈ, ਗਰੀਬਾਂ ਦੇ ਸਾਰੇ ਮਸਲੇ ਹੱਲ ਕਰਾਂਗੇ, ਕੋਈ ਮਸਲਾ ਨਹੀਂ ਹੱਲ ਹੁੰਦਾ।
ਮੇਰਾ ਕੋਈ ਮਸਲਾ ਹੱਲ ਨਹੀਂ ਕੀਤਾ ਕਿਸੇ ਨੇ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.